ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਤੋਂ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਕਿਵੇਂ ਦਾ ਮੌਸਮ ਰਹੇਗਾ, ਕਿਉਂਕਿ ਹੁਣ ਠੰਡ ਲਗਾਤਾਰ ਵਧ ਰਹੀ ਹੈ, ਪਰ ਬੀਤੇ ਦੋ ਦਿਨ ਤੋਂ ਥੋੜ੍ਹਾ ਜਿਹਾ ਹਵਾ ਦੇ ਵਿੱਚ ਗੰਧਲਾਪਨ, ਧੂੰਆਂ ਜਾਂ ਆਪਾਂ ਕਹਿ ਸਕਦੇ ਹਾਂ ਕਿ ਧੁੰਦ ਵਰਗਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਮੀਂਹਾਂ ਦੀ ਗੱਲ ਕਰੀਏ ਤਾਂ ਸਾਊਥ ਇੰਡੀਆ ਵਾਲੇ ਪਾਸੇ ਆਪਾਂ ਕਹਿ ਸਕਦੇ ਕਿ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਵਿੱਚ ਹਲਕੇ ਦਰਮਿਆਨੇ ਸਿਸਟਮ ਬਣੇ ਹੋਏ ਨੇ। ਉੱਤਰੀ ਭਾਰਤ ਵੱਲ ਆ ਜਾਈਏ ਤਾਂ ਸਿਰਫ ਪਹਾੜੀ ਖੇਤਰਾਂ ਵਿੱਚ ਸਿਸਟਮ ਬੱਦਲਵਾਈ ਅਤੇ ਧੁੰਦ ਬਰਫ਼ਬਾਰੀ ਵਾਲਾ ਬਣਿਆ ਹੋਇਆ ਹੈ। ਬਾਕੀ ਪੰਜਾਬ ਦੀ ਅਗਰ ਗੱਲ ਕਰੀ ਜਾਵੇ ਤਾਂ ਮੌਸਮ ਮੱਧ ਭਾਰਤ ਅਤੇ ਬਾਕੀ ਹਿੱਸਿਆਂ ਦਾ ਸਾਫ਼ ਹੈ। ਪੱਛਮੀ ਸਿਸਟਮ ਹਲਕੇ ਦਰਮਿਆਨੇ ਰੂਪ ਦੇ ਵਿੱਚ ਬਿਲਡ ਹੋ ਰਹੇ ਨੇ, ਪਰ ਅਜੇ ਇਹਨਾਂ ਦੀ ਪੰਜਾਬ ਵੱਲ ਕੂਚ ਕੋਈ ਜ਼ਿਆਦਾ ਸਪਸ਼ਟ ਨਜ਼ਰ ਨਹੀਂ ਆ ਰਹੀ। ਮੌਸਮ ਲਗਭਗ ਸਵੇਰ ਦੇ ਸਮੇਂ ਹੁਣ ਧੁੰਦ ਵਾਲਾ ਬਣਿਆ ਹੋਇਆ, ਜਿਵੇਂ ਤੁਹਾਨੂੰ ਬੀਤੀ ਵੀਡੀਓ ਵਿੱਚ ਦੱਸਿਆ ਸੀ ਕਿ ਸਵੇਰੇ ਸਵੇਰੇ ਧੁੰਦ ਦੇ ਹਾਲਾਤ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ 'ਚ ਦੇਖਣ ਨੂੰ ਮਿਲ ਸਕਦੇ ਨੇ। ਆਉਂਦੇ ਦੋ ਤਿੰਨ ਦਿਨ ਲਗਾਤਾਰ ਧੁੰਦ ਵਰਗੇ ਹਾਲਾਤ ਰਹਿਣਗੇ, ਕਿਉਂਕਿ ਇੱਕ ਮਾਹੌਲ ਜਿਹੜਾ ਬਣਿਆ ਹੋਇਆ ਹੈ ਗੰਧਲੇਪਣ ਦਾ, ਉਸ ਦੇ ਸਿੱਟੇ ਵਜੋਂ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਏਰੀਆ 'ਚ ਕੀ ਹਾਲਾਤ ਨੇ ਮੌਸਮ ਦੇ, ਤੁਸੀਂ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਹੁਣ ਅਗਰ ਅਸੀਂ ਗੱਲ ਕਰੀਏ ਇੱਕੀ ਤੋਂ ਲੈ ਕੇ ਬਾਈ, ਤੇਈ, ਚੌਵੀ ਅਤੇ ਪੱਚੀ ਨਵੰਬਰ ਦੇ ਮੌਸਮ ਦੀ, ਤਾਂ ਐਵਰੇਜ ਤਾਪਮਾਨ ਜਿਹੜਾ ਹੈ ਉਹ ਲਗਭਗ ਬਰਾਬਰ ਹੀ ਰਹਿਣ ਦੀ ਉਮੀਦ ਹੈ। ਥੋੜ੍ਹੀ ਜਿਹੀ ਗਰਮੈਸ਼ ਦਾ ਮਾਹੌਲ ਰਾਤ ਦੇ ਸਮੇਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਥੋੜ੍ਹੀ ਜਿਹੀ ਬੱਦਲਵਾਈ, ਓਵਰਕਾਸਟ ਕੰਡੀਸ਼ਨਾਂ ਪੰਜਾਬ ਦੇ ਉੱਪਰੋਂ ਨਿਕਲੀ ਸਨ। ਅਗਰ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਇਹ ਜਿਹੜੇ ਪੱਛਮੀ ਸਿਸਟਮ ਹੈ, ਹਲਕੇ ਹਲਕੇ ਗੰਧਲੇਪਨ ਵਾਲੇ, ਇਹ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਬਣਦੇ ਹੋਏ ਨਜ਼ਰ ਆ ਰਹੇ। ਅਗਰ ਮੈਂ ਤੁਹਾਨੂੰ ਇੱਕ ਸਾਫ਼ ਸਪਸ਼ਟ ਦਿਖਾ ਸਕਾਂ, ਤੁਸੀਂ ਦੇਖੋ ਕਿ ਇਸ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਗੰਧਲਾਪਣ ਜ਼ਿਆਦਾ ਹੈ, ਇਸ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਮੌਸਮ ਸਾਫ਼ ਹੈ, ਕਿਉਂਕਿ ਮੇਨ ਤੌਰ 'ਤੇ ਪੂਰਬ ਦੀ ਹਵਾ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਤਰੀਕੇ ਨਾਲ ਅਤੇ ਪੱਛਮ ਦੀ ਹਵਾ ਵੀ ਇਸ ਤਰੀਕੇ ਨਾਲ ਚੱਲ ਰਹੀ ਹੈ। ਪੰਜਾਬ ਦੇ ਉੱਪਰੋਂ ਇੱਕ ਤੇਜ਼ ਹਵਾ ਦਾ ਬੁੱਲਾ ਨਹੀਂ ਗੁਜ਼ਰ ਰਿਹਾ। ਪੰਜਾਬ ਦੀ ਹਵਾ ਇਸ ਸਮੇਂ ਸਥਿਰ ਖੜ੍ਹੀ ਹੋਈ ਹੈ, ਜਿਸ ਦੇ ਸਿੱਟੇ ਵਜੋਂ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਕਿਤੇ ਨਾ ਕਿਤੇ ਦੋ ਚਾਰ ਦਿਨ ਜਿਹੜਾ ਇਹ ਇਸੇ ਤਰੀਕੇ ਨਾਲ ਗੰਧਲਾ ਹੁੰਦਾ ਨਜ਼ਰ ਆਵੇਗਾ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ, ਤਾਪਮਾਨ ਦਿਨ ਦੇ ਵੇਲੇ ਬਾਈ ਤੋਂ ਲੈ ਕੇ ਪੱਚੀ ਛੱਬੀ ਡਿਗਰੀ ਤੱਕ ਰਹਿਣਗੇ ਵੱਖ-ਵੱਖ ਥਾਵਾਂ ਦੇ ਉੱਪਰ। ਰਾਤ ਦਾ ਤਾਪਮਾਨ ਸੱਤ ਤੋਂ ਲੈ ਕੇ ਨੌ, ਦਸ, ਗਿਆਰਾਂ ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਜਿਹੜੇ ਘੱਟ ਤਾਪਮਾਨ ਇਲਾਕੇ ਨੇ, ਜਿਵੇਂ ਕਿ ਪੰਜ, ਛੇ, ਸੱਤ ਡਿਗਰੀ ਵਾਲੇ, ਉਹ ਬਹੁਤ ਘੱਟ ਨੇ, ਉਹ ਕਿਸੇ ਕਿਸੇ ਇਲਾਕੇ 'ਚ ਨਜ਼ਰ ਆਵੇਗਾ। ਅਤੇ ਇਸ ਤੋਂ ਇਲਾਵਾ ਮੀਂਹ ਦੀ ਸੰਭਾਵਨਾਵਾਂ ਕੋਈ ਨਹੀਂ ਹਨ। ਕਣਕ ਬੀਜਣ ਵਾਲੇ ਕਿਸਾਨ ਵੀਰ ਹੁਣ ਇਸ ਸਮੇਂ ਆਖਰੀ ਸਮੇਂ 'ਤੇ ਆਪਣੀ ਕਣਕ ਬੀਜ ਰਹੇ ਨੇ। ਲਗਭਗ ਨੱਬੇ ਪਰਸੈਂਟ ਮੈਂ ਕਹਿ ਸਕਦਾ ਕਿ ਹਿੱਸਿਆਂ ਵਿੱਚ ਕਣਕ ਬੀਜੀ ਜਾ ਚੁੱਕੀ ਹੈ। ਦਸ ਕੁ ਪਰਸੈਂਟ ਹਿੱਸੇ ਰਹਿ ਰਹੇ ਨੇ ਜਿਨ੍ਹਾਂ ਵਿੱਚ ਕਣਕ ਦੀ ਬਿਜਾਈ ਹੋਵੇਗੀ। ਪੰਜ ਕੁ ਪਰਸੈਂਟ ਜਿਹੜੇ ਕਣਕ ਹੈ ਮੇਰੇ ਹਿਸਾਬ ਨਾਲ ਉਹ ਤੀਹ ਤਰੀਕ ਤੱਕ ਬੀਜੀ ਜਾਵੇਗੀ ਅਤੇ ਪੰਜ ਕੁ ਪਰਸੈਂਟ ਜਿਹੜੀ ਕਣਕ ਬਚੀ ਹੋਈ ਹੈ ਉਹ ਦਸੰਬਰ ਦੇ ਪਹਿਲੇ ਹਫ਼ਤੇ ਵਿੱਚ ਖਤਮ ਹੋ ਜਾਵੇਗੀ।
ਤੁਹਾਨੂੰ ਅਗਰ ਜਾਣਕਾਰੀ ਦੇਵਾਂ ਤਾਂ ਦਸੰਬਰ ਦੇ ਪਹਿਲੇ ਹਫ਼ਤੇ ਵਿੱਚ ਇੱਕ ਅੱਧਾ ਛੋਟਾ ਮੋਟਾ ਸਪੈਲ ਕਿਣਮਣ ਕਣੀ ਮੀਂਹ ਦਾ ਲੱਗਦਾ ਹੋਇਆ ਨਜ਼ਰ ਆ ਸਕਦਾ, ਪਰ ਅਜਿਹੀ ਕੋਈ ਵੀ ਵੱਡੀ ਜਾਣਕਾਰੀ ਹਾਲੇ ਤੱਕ ਸਾਹਮਣੇ ਨਹੀਂ ਆਈ ਜਿਹਦੇ ਨਾਲ ਅਸੀਂ ਤੁਹਾਨੂੰ ਸਪਸ਼ਟ ਕਹਿ ਸਕੀਏ ਕਿ ਕੋਈ ਭਾਰੀ ਮੀਂਹ ਹੋਵੇਗਾ ਜਾਂ ਹਾਲਾਤ ਮੀਂਹ ਦੇ ਬਣਨਗੇ। ਅਜਿਹੀ ਕੋਈ ਵੀ ਅਪਡੇਟ ਫਿਲਹਾਲ ਸਾਂਝੀ ਕਰਨ ਦੀ ਮੈਨੂੰ ਨਹੀਂ ਲੱਗਦਾ ਕਿ ਉਮੀਦ ਦੇਖਣ ਦੀ ਹੈ। ਬਾਕੀ ਅਗਰ ਕੋਈ ਹੋਈ ਅਪਡੇਟ ਤਾਂ ਜਾਣਕਾਰੀ ਸਾਂਝੀ ਕਰਾਂਗੇ। ਬਣੇ ਰਹੋ Weather Updates Today ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।